ਜੌਆਂ ਦੇ ਆਟੇ ਦੀ ਤਸੀਰ ਠੰਡੀ ਹੁੰਦੀ ਆ। ਗਰਮੀ ਵਿੱਚ ਕਫ, ਪਿੱਤ ਇਹਦੇ ਨਾਲ ਮਤਲਬ ਕਿ ਕੰਟਰੋਲ ਹੁੰਦੇ ਨੇ। ਆਪਾਂ ਜੇ ਰੋਟੀ ਖਾਈਏ, ਕਫ ਤੇ ਪਿੱਤ ਨੂੰ ਬਹੁਤ ਫਾਇਦਾ ਹੁੰਦਾ ਇਹਦੇ ਨਾਲ। ਇਹਦੇ ਨਾਲ ਭੁੱਖ ਵੀ ਵੱਧਦੀ ਹੈ ਤੇ ਪ੍ਰੋਟੀਨ ਵੀ ਇਹਦੇ ਵਿੱਚ ਬਹੁਤ ਜ਼ਿਆਦਾ ਆ। ਇਹਦੇ ਨਾਲ ਬਲੱਡ ਪ੍ਰੈਸ਼ਰ ਕੰਟਰੋਲ ਰਹਿੰਦਾ ਹੈ, ਮੋਟਾਪਾ ਘਟਦਾ ਹੈ, ਸ਼ੂਗਰ ਹੈ ਜਿਹੜਾ ਉਹ ਮਤਲਬ ਕਿ ਕੰਟਰੋਲ ਦੇ ਵਿੱਚ ਰਹਿੰਦਾ ਹੈ। ਇਹਦੇ ਇਹ ਫਾਇਦੇ ਨੇ। ਕੋਲੈਸਟਰੋਲ ਆ ਜਿਹੜਾ ਉਹ ਘੱਟ ਹੁੰਦਾ ਇਹਦੇ ਨਾਲ, ਖੂਨ ਦੇ ਮਤਲਬ ਕਿ ਬਲੱਡ ਸਾਫ਼ ਕਰਦੀ ਹੈ ਇਹ। ਜੌਆਂ ਦੇ ਖਾਣ ਦੇ ਨਾਲ ਸਰੀਰ ਦੇ ਵਿੱਚ ਸੋਜ ਵੀ ਘਟਦੀ ਹੈ। ਹੁਣ ਆਪਾਂ ਤੁਹਾਨੂੰ ਦੱਸਾਂਗੇ ਛੋਲਿਆਂ ਬਾਰੇ। ਛੋਲਿਆਂ ਦੇ ਨਾਲ ਵੀ ਖੂਨ ਛੋਲੇ ਸਾਫ਼ ਕਰਦੇ ਨੇ, ਸਰੀਰ ਨੂੰ ਤਾਕਤ ਦਿੰਦੇ ਨੇ। ਇਹ ਵੀ ਬੈਡ ਕੋਲੈਸਟਰੋਲ ਨੂੰ ਠੀਕ ਕਰਦੇ ਨੇ, ਜਿਹੜਾ ਗੰਦਾ ਖੂਨ ਹੋਇਆ ਹੁੰਦਾ ਮਤਲਬ ਕਿ ਆਪਣਾ, ਉਹਨੂੰ ਠੀਕ ਕਰਦੇ ਨੇ। ਇਹਦੇ ਨਾਲ ਸਰੀਰ ਦੇ ਵਿੱਚ ਤਾਕਤ ਵੱਧਦੀ ਆ। ਜਿਹੜੇ ਆਪਣਾ ਮਤਲਬ ਕਿ ਸਰੀਰ ਦਾ ਪਾਚਨ ਤੰਤਰ ਹੁੰਦਾ ਹੈ, ਉਹਨੂੰ ਮਤਲਬ ਕਿ ਇਹ ਠੀਕ ਕਰਦੀ ਹੈ। ਮਤਲਬ ਕਿ ਖਾਣਾ ਆਪਾਂ ਇਹਨਾਂ ਮਿਲਟਾਂ ਦੇ ਖਾਂਦੇ ਆ ਤਾਂ ਆਪਣੇ ਸਰੀਰ ਨੂੰ ਤਾਕਤ ਮਿਲਦੀ ਆ, ਕਮਜ਼ੋਰੀ ਫੀਲ ਨਹੀਂ ਹੁੰਦੀ ਆਪਾਂ ਨੂੰ। ਜਿਵੇਂ ਹੁਣ ਅੱਜ ਕੱਲ੍ਹ ਬੀਬੀਆਂ ਕਹਿ ਦਿੰਦੀਆਂ ਨੇ ਕਿ ਸਾਨੂੰ ਮਤਲਬ ਕਿ ਹਰ ਟਾਈਮ ਕਮਜ਼ੋਰੀ, ਚਾਹੇ ਅਸੀਂ ਖਾਣਾ ਵੀ ਪੂਰਾ ਪ੍ਰੋਪਰ ਖਾਂਦੇ ਹਾਂ, ਪਰ ਕਮਜ਼ੋਰੀ ਫੀਲ ਹੋਈ ਜਾਂਦੀ ਹੈ। ਜੇ ਆਪਾਂ ਇਹ ਇੱਕ ਟਾਈਮ ਵੀ ਆਪਾਂ ਖਾਣਾ ਇੱਕ ਖਾਈਏ, ਆਪਾਂ ਇਹ ਰੋਟੀ ਖਾਈਏ ਇੱਕ ਟਾਈਮ ਦੇ ਵਿੱਚ, ਸਵੇਰੇ ਖਾ ਲਓ, ਸ਼ਾਮ ਨੂੰ ਖਾ ਲਓ। ਵੈਸੇ ਪਹਿਲਾਂ ਤਾਂ ਬਜ਼ੁਰਗ ਖਾਂਦੇ ਹੁੰਦੇ ਸੀ ਸਵੇਰੇ ਇਹਨੂੰ ਦਹੀਂ ਮੱਖਣੀ ਦੇ ਨਾਲ, ਲੱਸੀ ਦੇ ਨਾਲ ਖਾਂਦੇ ਹੁੰਦੇ ਸੀਗੇ। ਤੇ ਹੁਣ ਖਾਣਾ ਮਤਲਬ ਕਿ ਸਿੱਧੀ ਕਣਕ ਦੀ ਰੋਟੀ, ਮੱਕੀ ਦੀ ਰੋਟੀ ਖਾਣ ਲੱਗ ਗਏ। ਤੇ ਹੁਣ ਆਪਾਂ ਇਹ ਤੁਹਾਨੂੰ ਦੱਸਾਂਗੇ ਵੀ ਆਪਣੇ ਇਹ ਕਿੰਨੇ ਨੇ। ਆਪਾਂ 20 ਕਿਲੋ ਕਣਕ ਦੇ ਵਿੱਚ 2 ਕਿਲੋ ਆਪਣੀ ਜਵਾਰ ਪਾਵਾਂਗੇ, 2 ਕਿਲੋ ਹੀ ਛੋਲੇ ਪਾਵਾਂਗੇ, 2 ਕਿਲੋ ਹੀ ਆਪਾਂ ਜੌਂ ਪਾਵਾਂਗੇ। ਇਹਨਾਂ ਨੂੰ ਸਾਰਿਆਂ ਨੂੰ ਮਿਕਸ ਆਟਾ ਪਿਹਾ ਕੇ ਸਵੇਰੇ ਦਹੀਂ ਮੱਖਣੀ ਦੇ ਨਾਲ ਆਪਾਂ ਇਹਨੂੰ ਖਾਂਦੇ ਹਾਂ। ਆਪਾਂ ਤਾਂ ਖਾਂਦੇ ਹਾਂ, ਰੂਟੀਨ ਦੇ ਵਿੱਚ ਹੀ ਖਾਂਦੇ ਹਾਂ, ਕਿਉਂਕਿ ਆਪਣੇ ਅਸੀਂ ਤਾਂ ਛੋਟੇ ਹੁੰਦੇ ਸਿੱਖੇ ਹੋਏ ਹਾਂ ਕਿ ਸਾਡੇ ਪਹਿਲਾਂ ਦਾਦੀਆਂ ਨਾਨੀਆਂ ਇਹ ਰੋਟੀ ਘਰ 'ਚ ਬਣਾਉਂਦੀਆਂ ਹੁੰਦੀਆਂ ਸੀਗੀਆਂ। ਹੁਣ ਬੱਚੇ ਮੂਹਰੇ ਹਟ ਗਏ ਬਣਾਉਣੋਂ, ਤੇ ਹੁਣ ਪਰ ਅਸੀਂ ਤਾਂ ਨਹੀਂ ਛੱਡੀ ਹੈਗੀ, ਅਸੀਂ ਤਾਂ ਇੱਦਾਂ ਹੀ ਬਣਾਉਂਦੇ ਹਾਂ, ਖਾਂਦੇ ਹਾਂ। ਤੁਸੀਂ ਵੀ ਬਣਾਇਓ, ਖਾਇਓ ਤੇ ਦੱਸਿਓ ਤੁਹਾਨੂੰ ਮਤਲਬ ਕਿ ਇਹਦੇ ਖਾਣ ਦੇ ਨਾਲ ਕੀ ਕੀ ਫਾਇਦੇ ਹੋਏ ਨੇ। ਧੰਨਵਾਦ ਤੁਹਾਡਾ ਵੀਡੀਓ ਦੇਖਣ ਲਈ।